ਅ, ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਆ। ਤੇ ਅੱਜ ਅਸੀਂ ਫੇਰ ਤੋਂ ਜਿਹੜਾ ਆ ਲੈ ਕੇ ਪਹੁੰਚੇ ਆ ਤੁਹਾਨੂੰ ਪਿੰਡ ਹਰਦਾਨਾ ਦੇ ਵਿੱਚ ਸ਼ੰਕਰ ਭਗਵਾਨ ਜੀ ਦੇ ਮੰਦਿਰ ਦੇ ਵਿੱਚ। ਇੱਥੋਂ ਦਾ ਇਤਿਹਾਸ ਬਹੁਤ ਹੀ ਖੂਬਸੂਰਤ ਹੈ। ਇਸ ਤੋਂ ਪਹਿਲਾਂ ਵੀ ਅਸੀਂ ਇਸ ਦਰਬਾਰ ਦਾ ਇਤਿਹਾਸ ਤੁਹਾਡੇ ਨਾਲ ਸਾਂਝਾ ਕਰ ਚੁੱਕੇ ਹਾਂ। ਬਹੁਤ ਪੁਰਾਣੇ ਸਮੇਂ ਜਿਹੜਾ ਆ ਅਸੀਂ ਤੁਹਾਡੇ ਨਾਲ ਇਤਿਹਾਸ ਸਾਂਝਾ ਕੀਤਾ ਸੀ, ਪਰ ਉਸ ਸਮੇਂ ਤੋਂ ਲੈ ਕੇ ਹੁਣ ਦੇ ਸਮੇਂ ਤੱਕ ਜਿਹੜਾ ਆ ਅੱਸੀ ਨੱਬੇ ਪਰਸੈਂਟ ਵਾਧਾ ਜਿਹੜਾ ਆ ਉਹ ਡਿਵੈਲਪਮੈਂਟ ਦੇ ਵਿੱਚ ਦੇਖਣ ਨੂੰ ਮਿਲਦਾ ਪਿਆ ਆ। ਕੀ ਕੀ ਡਿਵੈਲਪ ਹੋਇਆ ਆ ਉਹ ਵੀ ਜਿਹੜੀ ਇਹ ਗੱਲਬਾਤ ਤੁਹਾਡੇ ਨਾਲ ਕਰਾਂਗੇ। ਖੂਬਸੂਰਤ ਮੰਦਰਾਂ ਦਾ ਜਿਹੜਾ ਆ ਇੱਥੇ ਜਿਹੜਾ ਬਣਾ ਦਿੱਤਾ ਗਿਆ ਆ, ਬਹੁਤ ਹੀ ਖੂਬਸੂਰਤ ਜਿਹੜਾ ਦਰਬਾਰ ਸੰਜੋਇਆ ਗਿਆ ਆ। ਉਹ ਸਮੇਂ ਦੀ ਵੀਡੀਓ ਵੀ ਜਿਹੜੀ ਉਹ ਚੈਨਲ ਦੇ ਉੱਤੇ ਤੁਹਾਨੂੰ ਦੇਖਣ ਨੂੰ ਮਿਲ ਜੇਗੀ ਤੇ ਅੱਜ ਦਾ ਜਿਹੜਾ ਵੀਡੀਓ ਉਹ ਅਸੀਂ ਦੁਬਾਰਾ ਤੁਹਾਡੇ ਨਾਲ ਸਾਂਝਾ ਕਰਦੇ ਪਏ ਹਾਂ। ਇਹ ਦਰਬਾਰ ਜਿਹੜਾ ਆ ਦੋ ਭਾਗਾਂ ਦੇ ਵਿੱਚ ਵੰਡਿਆ ਹੋਇਆ ਹੈ। ਦੋ ਭਾਗਾਂ ਤੋਂ ਭਾਵ ਇਹ ਆ ਵੀ ਇੱਥੋਂ ਦਾ ਜੋ ਇਤਿਹਾਸ ਆ ਉਹ ਦੋ ਜਗ੍ਹਾ ਦੇ ਉੱਤੇ ਡਿਵਾਈਡ ਹੁੰਦਾ ਆ। ਇੱਕ ਇਹ ਅਸਥਾਨ ਆ ਜਿਹਨੂੰ ਅਸੀਂ ਦਮੂਹਾਂ ਦੇ ਨਾਲ ਦੇ ਨਾਲ ਵੀ ਜਾਣਦੇ ਆ। ਦਮੂਹਾਂ ਜੇਕਰ ਆਪਾਂ ਕਹਿ ਲਈਏ ਤੇ ਇਸ ਦਰਬਾਰ ਨੂੰ ਛੋਟਾ ਹਰੀ ਦਰਬਾਰ ਵੀ ਕਿਹਾ ਜਾਂਦਾ ਆ। ਤੇ ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਇੱਥੇ ਜਿਹੜਾ ਆ ਦਮੂਹੇ ਨਾਗਾਂ ਦਾ, ਇੱਛਾਧਾਰੀ ਨਾਗਾਂ ਦਾ ਜਿਹੜਾ ਆ ਦਰਬਾਰ ਆ। ਇਸ ਤੋਂ ਪਹਿਲਾਂ ਤੁਸੀਂ ਪਿਛਲੀ ਇੱਕ ਵੀਡੀਓ ਦੇਖੀ ਜਿਹਦੇ 'ਚ ਅਸੀਂ ਤੁਹਾਨੂੰ ਜਿਹੜਾ ਆ ਉਹ ਸਿੱਧੋ ਮੀਰੀ ਦੇ ਦਰਸ਼ਨ ਕਰਵਾਏ ਨੇ। ਸਿੱਧੋ ਮੀਰੀ ਦੇ ਦਰਸ਼ਨ ਤੁਸੀਂ ਸਾਡੇ ਨਾਲ ਇਸ ਚੈਨਲ ਤੇ ਕਰ ਚੁੱਕੇ ਹੋ। ਉੱਥੋਂ ਦਾ ਇਤਿਹਾਸ ਤੇ ਇੱਥੋਂ ਦਾ ਇਤਿਹਾਸ ਜਿਹੜਾ ਆ ਬਿਲਕੁਲ ਸੇਮ ਆ, ਕਿਉਂਕਿ ਜਿਹੜੀ ਗੱਲ ਆ, ਜਿਹੜੀ ਕੜੀ ਜੁੜਦੀ ਏ ਉਹ ਇਸ ਦਰਬਾਰ ਦੀ ਤੇ ਉਸ ਦਰਬਾਰ ਦੀ ਜਿਹੜੀ ਏ ਇਕੱਠੀ ਜੁੜਦੀ ਏ, ਕਿਉਂਕਿ ਇਸ ਅਸਥਾਨ ਦੇ ਉੱਤੇ ਨਾਗ ਤੇ ਨਾਗਨ ਜਿਹੜੇ ਸੱਕੇ ਭੈਣ ਭਰਾ ਦੱਸੇ ਜਾਂਦੇ ਨੇ ਉਹ ਮਿਲਦੇ ਨੇ, ਵਿਛੜਨ ਤੋਂ ਬਾਅਦ ਮਿਲਦੇ ਨੇ। ਕਿੱਦਾਂ ਮਿਲਦੇ ਨੇ ਉਹ ਸਾਰੇ ਦਾ ਸਾਰਾ ਇਤਿਹਾਸ ਜਿਹੜਾ ਆ ਉਹ ਸਿੱਧੋ ਮੀਰੀ ਵਾਲੀ ਜਿਹੜਾ ਆ ਸਟੋਰੀ ਉਹਦੇ ਵਿੱਚ ਵੀ ਅਸੀਂ ਦੱਸ ਚੁੱਕੇ ਹਾਂ। ਇੱਥੋਂ ਵੀ ਪਹਿਲਾਂ ਅਸੀਂ ਉਹੀ ਇਤਿਹਾਸ ਪਹਿਲਾਂ ਵੀ ਸਾਂਝਾ ਕਰ ਚੁੱਕੇ ਹਾਂ। ਅੱਜ ਫੇਰ ਥੋੜ੍ਹੇ ਦਰਸ਼ਨ ਕਰਵਾਉਣ ਦੇ ਲਈ ਤੁਹਾਨੂੰ ਅਸੀਂ ਪਹੁੰਚੇ, ਕਿਉਂਕਿ ਸਿੱਧੋ ਮੀਰੀ ਵਾਲੇ ਜਿਹੜੇ ਵੀਡੀਓ ਆ ਉਹਦੇ ਉੱਤੇ ਬਹੁਤ ਸਾਰੇ ਵਿਊਅਰ ਆਏ, ਬਹੁਤ ਸਾਰੇ ਜਿਹੜੇ ਆ ਵਿਊਅਰਸ ਨੇ ਉਹ ਵੀਡੀਓ ਦੇਖਾ। ਈਵਨ ਕਿ ਤੁਹਾਨੂੰ ਦੱਸ ਦੇ ਕਿ ਉਸ ਵੀਡੀਓ 'ਤੇ ਕਰੀਬ ਕਰੀਬ ਡੇਢ ਪੌਣੇ ਦੋ ਲੱਖ ਜਿਹੜਾ ਆ ਲੋਕਾਂ ਨੇ ਉੱਥੋਂ ਦੇ ਦਰਸ਼ਨ ਕੀਤੇ, ਉੱਥੋਂ ਦੀ ਕਹਾਣੀ ਸੁਣੀ ਤੇ ਉਹ ਕਹਾਣੀ ਇੱਥੇ ਜੁੜਦੀ, ਕਿਉਂਕਿ ਉਹਦੇ ਵਿੱਚ ਵੀ ਬਾਬਾ ਜੀ ਦੱਸਦੇ ਨੇ ਕਿ ਜਦੋਂ ਉੱਥੋਂ ਜਿਹੜਾ ਆ ਗੁੱਜਰ ਜਿਹੜੇ ਬੀਣ ਵਜਾ ਕੇ ਜੋਗੀ ਨੇ ਉਹ ਨਾਗ ਨੂੰ ਆਪਣੇ ਵੱਸ ਦੇ ਵਿੱਚ ਕਰ ਲੈਂਦੇ ਆ ਤੇ ਪਾਕਿਸਤਾਨ ਵੱਲ ਨੂੰ ਲੈ ਕੇ ਜਾਣਾ ਸ਼ੁਰੂ ਕਰਦੇ ਆ, ਤੇ ਫਿਰ ਕਿਸ ਤਰ੍ਹਾਂ ਇੱਕ ਗੁੱਜਰ ਨੇ ਜਿਹੜੀ ਉਹਨਾਂ ਦੀ ਮਦਦ ਕੀਤੀ, ਕਿੱਦਾਂ ਇੱਕ ਗੁੱਜਰ ਨੇ ਜਿਹੜਾ ਆ ਉਸ ਭਰਾ ਨੂੰ ਜਿਹੜਾ ਆ ਜੋਗੀਆਂ ਤੋਂ ਛਡਵਾਇਆ ਤੇ ਛਡਵਾ ਕੇ ਜਦੋਂ ਵਾਪਸ ਇੱਥੇ ਪਹੁੰਚਦੇ ਆ ਤੇ ਉਹੀ ਫੰਨ ਦੇ ਉੱਤੇ ਬੈਠ ਕੇ ਜਿਹੜੇ ਉਹਨਾਂ ਦੇ ਜਿਹੜਾ ਬੈਠ ਕੇ ਇੱਥੇ ਪਹੁੰਚਦੇ ਆ ਨਾਗ ਦੇਵਤਾ ਜੀ। ਤੇ ਇਹ ਜੋ ਕਿਰਨ ਨਦੀ ਏ, ਇਹ ਪਾਕਿਸਤਾਨ ਵਾਲੇ ਉਸ ਸਾਈਡ ਤੋਂ, ਡੇਰਾ ਬਾਬਾ ਨਾਨਕ ਵਾਲੀ ਸਾਈਡ ਤੋਂ ਚਲਦੀ ਹੋਈ, ਰਾਵੀ ਦੇ ਕੰਢੇ ਤੋਂ ਚਲਦੀ ਹੋਈ ਜਿਹੜੀ ਇੱਥੋਂ ਤੱਕ ਪਹੁੰਚਦੀ ਏ ਤੇ ਇੱਥੋਂ ਤੱਕ ਜਿਹੜਾ ਆ ਪੂਰੇ ਦਾ ਪੂਰਾ ਪਾਣੀ ਦਾ ਜਿਹੜਾ ਇਸ ਟਾਈਮ ਇੱਥੇ ਬਹੁਤ ਹੀ ਸੋਹਣਾ ਜਿਹੜਾ ਆ ਸਰੋਵਰ ਵੀ ਬਣਿਆ ਹੋਇਆ ਆ। ਸਰੋਵਰ 'ਚ ਇਸ਼ਨਾਨ ਕਰਨ ਦੇ ਨਾਲ ਬਹੁਤ ਤਰ੍ਹਾਂ ਦੇ ਜਿਹੜੇ ਦੁੱਖ ਕਸ਼ਟ ਜਿਹੜੇ ਆ ਉਹ ਕੱਟੇ ਜਾਂਦੇ ਆ। ਬਾਕੀ ਦੀ ਜਿਹੜੀ ਮੇਨ ਗੱਲਬਾਤ ਆ ਉਹ ਅਸੀਂ ਇੱਥੋਂ ਦੇ ਮੁੱਖ ਸੇਵਾਦਾਰਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਤੇ ਚਲਦੇ ਆ ਤੇ ਨਾਲ ਦੀ ਨਾਲ ਜਿਹੜੇ ਤੁਹਾਨੂੰ ਇੱਥੋਂ ਦੇ ਦਰਸ਼ਨ ਕਰਵਾਉਂਦੇ ਆ। ਤੇ ਦੋਸਤੋ, ਲਗਾਤਾਰ ਤੁਹਾਡੇ ਨਾਲ ਜਿਹੜੀ ਇਹ ਗੱਲਬਾਤ ਜਾਰੀ ਹੈ ਤੇ ਅਸੀਂ ਪਹਿਲਾਂ ਅੰਦਰ ਜਾਣ ਤੋਂ ਪਹਿਲਾਂ ਜਿਹੜੇ ਆ ਉਹ ਬਾਹਰੀ ਦਰਸ਼ਨ ਤੁਹਾਨੂੰ ਕਰਵਾਉਂਦੇ ਆ, ਕੁਝ ਡਿਵੈਲਪਮੈਂਟ ਦੇ ਵੀ ਦਰਸ਼ਨ ਕਰਵਾਉਂਦੇ ਆ ਤੇ ਫਿਰ ਅੰਦਰ ਜਿਹੜਾ ਆ ਉਹ ਤੁਹਾਨੂੰ ਪੂਰੇ ਦਰਬਾਰ ਦੇ ਦਰਸ਼ਨ ਕਰਵਾਉਂਦੇ ਆ। ਤੇ ਪਹਿਲਾਂ ਅਸੀਂ ਚੱਲਦੇ ਆ ਜਿਹੜਾ ਇੱਥੇ ਪੁਰਾਤਨ ਜਿਹੜਾ ਮੰਦਿਰ ਆ ਉਹਦੇ ਤੁਹਾਨੂੰ ਜਿਹੜੇ ਆ ਦਰਸ਼ਨ ਕਰਵਾ ਕੇ ਲਿਆਉਂਦੇ ਆ। ਤੇ ਪੁਰਾਤਨ ਮੰਦਿਰ ਜਿਹੜਾ ਆ ਉਹ ਜਦੋਂ ਬਣਿਆ ਤੇ ਸਭ ਤੋਂ ਪਹਿਲਾਂ ਜਿਹੜਾ ਮੰਦਿਰ ਆ ਉਹ ਨਾਗ ਦੇਵਤਾ ਜੀ ਦਾ, ਇੱਛਾਧਾਰੀ ਨਾਗਾਂ ਦਾ ਜਿਹੜਾ ਮੰਦਿਰ ਆ ਉਹ ਬਣਿਆ ਸੀ ਇਹ। ਤੇ ਇਹ ਮੰਦਿਰ ਜਿਹੜਾ ਆ ਬਹੁਤ ਜ਼ਿਆਦਾ ਪੁਰਾਤਨ ਹੈ। ਤੁਸੀਂ ਦੇਖਦੇ ਪਏ ਹੋ ਤਸਵੀਰਾਂ ਦੇ ਵਿੱਚ ਕਿ ਬਹੁਤ ਹੀ ਖੂਬਸੂਰਤ ਉਸ ਸਮੇਂ ਦਾ ਜਿਹੜਾ ਮੰਦਿਰ ਆ, ਜਿਹੜਾ ਪੁਰਾਤਨ ਮੰਦਿਰ ਜਿਹਨੂੰ ਆਪਾਂ ਕਹਿ ਸਕਦੇ ਆ, ਬੜਾ ਹੀ ਪਵਿੱਤਰ ਸਥਾਨ ਜਿਹੜਾ ਆ ਉਹ ਇਹ ਆ। ਤੇ ਬਿਲਕੁਲ ਉਹ ਕਿਰਨ ਨਦੀ ਜਿਹੜੀ ਇਹ ਤੁਸੀਂ ਦੇਖਦੇ ਪਏ ਹੋ ਵੀ ਸਰੋਵਰ ਜਿਹੜਾ ਆ ਬਣਿਆ ਹੋਇਆ ਆ। ਇਸੇ ਸਰੋਵਰ ਦੇ ਵਿੱਚ ਇਸ਼ਨਾਨ ਕਰਕੇ ਤੁਸੀਂ ਆਪਣੇ ਕਸ਼ਟਾਂ ਨੂੰ, ਆਪਣੇ ਦੁੱਖਾਂ ਨੂੰ ਜਿਹੜਾ ਆ ਨਿਵਾਰਨ ਕਰ ਸਕਦੇ ਹੋ। ਤੇ ਸ਼ੰਕਰ ਭਗਵਾਨ ਜੀ ਦੀ ਤੁਸੀਂ ਦੇਖਦੇ ਪਏ ਹੋ ਬਹੁਤ ਹੀ ਖੂਬਸੂਰਤ ਜਿਹੜੀ ਤਸਵੀਰ ਲੱਗੀ ਹੋਈ ਹੈ, ਨਾਲ ਕਾਰਤਿਕੇ ਮਹਾਰਾਜ ਜੀ ਦੀ ਵੀ ਜਿਹੜੀ ਹੈ ਇੱਥੇ ਮੂਰਤੀ ਲੱਗੀ ਹੋਈ ਹੈ। ਤੇ ਬਹੁਤ ਹੀ ਭਵਯ ਮੰਦਿਰ ਜਿਹੜਾ ਆ, ਬਹੁਤ ਹੀ ਪੁਰਾਤਨ ਮੰਦਿਰ, ਬਹੁਤ ਹੀ ਵਧੀਆ ਤਰੀਕੇ ਦੇ ਨਾਲ ਜਿਹੜਾ ਆ ਇਹਦੀ ਜਿਹੜੀ ਉਹ ਬਣਾਈ ਗਈ ਹੈ। ਪ੍ਰਦਖਣਾ ਵੀ ਤੁਸੀਂ ਦੇਖਦੇ ਪਏ ਹੋ ਕਿ ਬਹੁਤ ਹੀ ਖੂਬਸੂਰਤ ਜਿਹੜੀ ਬਣਾਈ ਗਈ ਹੈ। ਤੇ ਇਹ ਤੁਸੀਂ ਦੇਖਦੇ ਪਏ ਹੋ ਵੀ ਕਾਫੀ ਖੂਬਸੂਰਤ ਜਿਹੜਾ ਆ ਉਹ ਇਹ ਪੁਰਾਤਨ ਮੰਦਿਰ ਜਿਹੜਾ ਆ ਉਹ ਬਣਿਆ ਹੋਇਆ ਆ। ਤੇ ਨਾਲ ਦੀ ਨਾਲ ਤੁਹਾਨੂੰ ਅਸੀਂ ਜਿਹੜਾ ਨਵੇਂ ਮੰਦਿਰ ਦੇ ਵੀ ਦਰਸ਼ਨ ਕਰਵਾ। ਤੇ ਦੋਸਤੋ, ਲਗਾਤਾਰ ਤੁਸੀਂ ਸਾਡੇ ਨਾਲ ਹਰਦਾਨ ਤੋਂ ਜੁੜੇ ਹੋਏ ਹੋ ਦਮੂਹਾ ਮੰਦਿਰ ਦੇ ਵਿੱਚ, ਜਿਹਨੂੰ ਕਿ ਛੋਟਾ ਹਰਿਦੁਆਰ ਵੀ ਕਿਹਾ ਜਾਂਦਾ ਆ। ਤੇ ਇਸ ਟਾਈਮ ਅਸੀਂ ਇਸੇ ਦਰਬਾਰ ਤੋਂ ਜਿਹੜੇ ਤੁਹਾਨੂੰ ਦਰਸ਼ਨ ਕਰਵਾ ਰਹੇ ਆ। ਪੁਰਾਤਨ ਮੰਦਿਰ ਦੇ ਵੀ ਤੁਸੀਂ ਦਰਸ਼ਨ ਕਰਦੇ ਪਏ ਹੋ ਵੀ ਜਿਹੜਾ ਸਭ ਤੋਂ ਪਹਿਲਾਂ ਜਿਹੜਾ ਆ ਉਹ ਸਰੋਵਰ ਦੇ ਵਿੱਚ ਜਿਹੜਾ ਨਾਗ ਦੇਵਤਾ ਜੀ ਦਾ ਮੰਦਿਰ ਸੀ ਉਹ ਇਹ ਬਣਾਇਆ ਹੋਇਆ ਸੀ। ਉਸ ਤੋਂ ਬਾਅਦ ਜਿਹੜਾ ਆ ਸਮੇਂ ਦੇ ਅਨੁਸਾਰ ਲੋੜ ਹੁੰਦੀ ਹੈ ਕਿ ਵਧੀਆ ਤੇ ਖੂਬਸੂਰਤੀ ਜਿਹੜੀ ਹੈ ਉਹ ਦਿੱਖ ਦਿੱਤੀ ਜਾਵੇ, ਤੇ ਉਸ ਤੋਂ ਬਾਅਦ ਆ ਇਹ ਮੰਦਿਰ ਦੀ ਵੀ ਜਿਹੜੀ ਹੈ ਸਥਾਪਨਾ ਕੀਤੀ ਗਈ। ਤੁਸੀਂ ਦੇਖਦੇ ਪਏ ਹੋ ਕਿ ਸਨਾਤਨ ਦਾ ਧਵਜ ਜਿਹੜਾ ਆ ਉਹ ਜਿਹੜਾ ਹਵਾਵਾਂ ਦੇ ਵਿੱਚ ਝੂਮਦਾ ਪਿਆ ਆ ਤੇ ਬਹੁਤ ਹੀ ਖੂਬਸੂਰਤ ਜਿਹੜਾ ਆ ਇਹ ਵੀ ਮੰਦਿਰ ਬਣਾਇਆ ਗਿਆ। ਅੰਦਰੋਂ ਵੀ ਜਿਹੜੇ ਆ ਦਰਸ਼ਨ ਕਰਵਾਉਣ ਦੀ ਜਿਹੜੀ ਹੈ ਕੋਸ਼ਿਸ਼ ਕਰਦੇ ਆ ਤੇ ਅੰਦਰ ਚੱਲਦੇ ਆ। ਤੇ ਅੰਦਰ ਜਿਹੜਾ ਆ ਇੱਥੇ ਬਹੁਤ ਹੀ ਖੂਬਸੂਰਤ ਤੁਸੀਂ ਦੇਖਦੇ ਪਏ ਹੋ ਵੀ ਜਿਹੜਾ ਮੰਦਿਰ ਆ ਉਹ ਬਣਿਆ ਹੋਇਆ ਆ। ਨਾਗ ਮਾਤਾ ਜੀ ਦਾ ਜਿਸ ਤਰ੍ਹਾਂ ਆਪਾਂ ਕਹਿ ਸਕਦੇ ਆ ਮੰਦਿਰ ਜਿਹੜਾ ਸ਼ੇਰਾਂ ਵਾਲੀ ਮਾਂ ਦਾ ਮੰਦਿਰ ਜਿਹੜਾ ਆ ਉਹ ਬਣਿਆ ਹੋਇਆ ਆ। ਤੇ ਖੂਬਸੂਰਤ ਮੰਦਿਰ ਦੇ ਜਿਹੜੇ ਆ ਤੁਸੀਂ ਸਾਡੇ ਨਾਲ ਦਰਸ਼ਨ ਕਰਦੇ ਪਏ ਹੋ। ਬਹੁਤ ਹੀ ਪਿਆਰੇ ਦਰਸ਼ਨ ਮਹਾਮਾਈ ਦੇ ਜਿਹੜੇ ਆ ਇਸ ਦਰਬਾਰ ਦੇ ਵਿੱਚ ਕਰਦੇ ਪਏ ਹੋ। ਤੇ ਮਹਾਮਾਈ ਦਾ ਇਹ ਮੰਦਿਰ ਵੀ ਬਹੁਤ ਹੀ ਖੂਬਸੂਰਤ ਤਰੀਕੇ ਦੇ ਨਾਲ, ਜਿਵੇਂ ਕਿ ਇੱਧਰ ਤੁਸੀਂ ਦੇਖਦੇ ਪਏ ਹੋ ਕਿ ਪੁਰਾਤਨ ਮੰਦਿਰ ਦੀ ਦਿੱਖ ਤੇ ਨਵੇਂ ਮੰਦਿਰ ਦੀ ਦਿੱਖ, ਆਪਣੇ ਆਪਣੇ ਸਮੇਂ ਦੇ ਕਾਰੀਗਰਾਂ ਦੇ ਹਿਸਾਬ ਦੇ ਨਾਲ ਜਿਹੜਾ ਆ ਉਹ ਮੰਦਿਰਾਂ ਨੂੰ ਖੂਬਸੂਰਤੀ ਰੰਗ ਜਿਹੜਾ ਆ ਉਹ ਦਿੱਤਾ ਗਿਆ ਆ। ਤੇ ਇਹ ਸਾਰੇ ਦਾ ਸਾਰਾ ਤੁਸੀਂ ਸਰੋਵਰ ਜਿਹੜਾ ਆ ਉਹ ਦੇਖਦੇ ਪਏ ਹੋ। ਤੇ ਦੋਸਤੋ, ਬੜੀਆਂ ਹੀ ਖੂਬਸੂਰਤ ਜਿਹੜੀਆਂ ਤਸਵੀਰਾਂ ਨੇ ਉਹਨਾਂ ਦੇ ਨਾਲ ਜਿਹੜਾ ਆ ਅਸੀਂ ਤੁਹਾਨੂੰ ਜਿਹੜੇ ਦਰਸ਼ਨ ਕਰਾ ਰਹੇ ਆ ਸਰੋਵਰ ਦੇ। ਇਹ ਸਰੋਵਰ ਕੋਈ ਆਪ ਨਹੀਂ ਬਣਾਇਆ ਗਿਆ, ਇਹ ਸਰੋਵਰ ਕੋਈ ਆਪ ਨਹੀਂ ਪੁੱਟਿਆ ਗਿਆ। ਤੁਹਾਨੂੰ ਦੱਸ ਦਈਏ ਵੀ ਇਹ ਸਰੋਵਰ ਕਿਰਨ ਨਦੀ ਦੇ ਨਾਲ ਹੀ ਜਿਹੜਾ ਆ ਇਹ ਬਣਿਆ ਹੋਇਆ ਹੈ। ਕਿਰਨ ਨਦੀ ਜਿਹੜੀ ਤੁਹਾਨੂੰ ਅਸੀਂ ਦੱਸਦੇ ਪਏ ਆ ਕਿ ਰਾਵੀ ਦਰਿਆ ਤੋਂ ਲੈ ਕੇ ਇੱਥੋਂ ਤੱਕ ਜਿਹੜੇ ਜਿਹੜੇ ਰਸਤੇ ਨਾਗ ਦੇਵਤਾ ਜਿਹੜੇ ਨੇ ਇੱਥੇ ਪਹੁੰਚਦੇ ਨੇ, ਉਹ ਲੀਕ ਦੇ ਅਨੁਸਾਰ ਹੀ ਜਿਹੜਾ ਆ ਉਹ ਕਿਰਨ ਨਦੀ ਬਣਦੀ ਆਈ। ਕਿਰਨ ਨਦੀ ਜਿਹੜੀ ਇੱਥੋਂ ਤੱਕ ਪਹੁੰਚਦੀ ਤੇ ਇਹ ਉਹੀ ਪਾਣੀ ਹੈ, ਉਹੀ ਜਲ ਆ ਜਿਹਨੂੰ ਆਪਾਂ ਕਹਿ ਸਕਦੇ ਆ ਕਿ ਉਸ ਸਮੇਂ ਤੋਂ ਲੈ ਕੇ ਇਹ ਪਵਿੱਤਰ ਜਲ ਜਿਹੜਾ ਇੱਥੇ ਆ। ਤੇ ਇਹਦੇ ਨਾਲ ਹੀ ਇੱਥੇ ਇੱਕ ਜਿਹੜੀ ਇਹ ਬੌਲੀ ਬਣੀ ਹੋਈ ਹੈ, ਮੈਂ ਦਰਖਤਾਂ ਦੇ ਵਿੱਚੋਂ ਦੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦਾ ਪਿਆ ਵਾਂ ਕਿ ਜੇਕਰ ਕਿਸੇ ਵੀ ਤਰ੍ਹਾਂ ਦੀ ਬਿਮਾਰੀ, ਜਿੱਥੋਂ ਤੁਸੀਂ ਬਹੁਤ ਜਿਹਨੂੰ ਆਪਾਂ ਕਹਿੰਦੇ ਆ ਕਿ ਸਰੀਰਕ ਬਿਮਾਰੀ, ਜਿਹਨੂੰ ਆਪਾਂ ਕਹਿ ਦਿੰਦੇ ਆ ਕਿ ਇਹਦੀ ਚਮੜੀ ਦੇ ਰੋਗ, ਜਾਂ ਕਈਆਂ ਬੀਬੀਆਂ ਨੂੰ ਅਠਾਹ ਦੀ ਪ੍ਰੋਬਲਮ ਆ ਜਾਂਦੀ ਹੈ, ਬੱਚਾ ਨਹੀਂ ਹੁੰਦਾ ਜਾਂ ਬੱਚੇ ਦੀ ਪ੍ਰੋਬਲਮ ਆ ਜਾਂਦੀ ਹੈ, ਬੱਚਾ ਜਿਹੜਾ ਆ ਬਾਰ-ਬਾਰ ਜਿਹੜਾ ਆ ਅਬੋਰਸ਼ਨ ਕਰਵਾਉਣ ਦੀ ਨੌਬਤ ਆ ਜਾਂਦੀ ਹੈ, ਤੇ ਬਹੁਤ ਸਾਰੇ ਇਦਾਂ ਜਿਹੜਾ ਆ ਉਹ ਕਸ਼ਟ ਦੇ ਵਿੱਚ ਜਿਹੜਾ ਬੀਬੀਆਂ ਵੀ ਚੱਲਦੀਆਂ ਨੇ, ਜਾਂ ਹੋਰ ਵੀ ਕਈ ਤਰ੍ਹਾਂ ਦੀਆਂ ਜਿਹੜੀਆਂ ਨੇ ਉਹ ਫਿਜ਼ੀਕਲ ਅਸੌਲਟ ਜਿਹੜੇ ਆ ਬੀਬੀਆਂ 'ਚ ਜਾਂ ਫਿਰ ਭਾਈਆਂ 'ਚ ਕਿਸੇ ਵੀ ਤਰ੍ਹਾਂ ਦੀ ਜਿਹੜੀ ਫਿਜ਼ੀਕਲ ਪ੍ਰੋਬਲਮ ਆਉਂਦੀ ਹੈ, ਤੇ ਇੱਥੇ ਉਹ ਇਸੇ ਸਰੋਵਰ ਦੇ ਨਾਲ ਬੌਲੀ ਬਣੀ ਹੋਈ ਹੈ। ਉਸ ਬੌਲੀ ਦੇ ਵਿੱਚ ਜੇਕਰ ਤੁਸੀਂ ਇਸ਼ਨਾਨ ਕਰਦੇ ਹੋ, ਮੈਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਾਂਗਾ ਵੀ ਇਹ ਜਿਹੜੀ ਬੌਲੀ ਹੈ ਮੇਰੇ ਬਿਲਕੁਲ ਸਾਹਮਣੇ ਦਰਖਤਾਂ ਦੇ ਵਿੱਚੋਂ ਦੀ ਤੁਸੀਂ ਦੇਖਦੇ ਪਏ ਹੋ, ਇਸ ਬੌਲੀ ਦੇ ਉੱਤੇ ਤੁਸੀਂ ਜੇਕਰ ਇਸ਼ਨਾਨ ਕਰਦੇ ਹੋ ਤੇ ਅਠਾਰਾਂ ਵਰਗੀਆਂ ਬਿਮਾਰੀਆਂ ਜਿਹੜੀਆਂ ਨੇ ਉਹ ਮਿੰਟੋ ਮਿੰਟ ਜਿਹੜਾ ਸੂਮੰਤਰ ਹੋ ਜਾਂਦੀਆਂ ਨੇ ਤੇ ਤੁਹਾਡਾ ਸਰੀਰ ਆ ਜਿਹੜਾ ਉਹ ਤੰਦਰੁਸਤ ਹੋ ਜਾਂਦਾ ਆ। ਤੇ ਜੇਕਰ ਤੁਹਾਨੂੰ ਵੀ ਕਿਸੇ ਤਰ੍ਹਾਂ ਦੀ ਇਦਾਂ ਦੀ ਕੋਈ ਪ੍ਰੋਬਲਮ ਹੈ ਤੇ ਤੁਸੀਂ ਹਰਦਾਨ ਪਹੁੰਚ ਕੇ ਦਮੂਹਾ ਦਰਬਾਰ ਦੇ ਉੱਤੇ ਇਸ ਬੌਲੀ ਤੇ ਇਸ਼ਨਾਨ ਕਰਕੇ ਆਪਣੇ ਆਪ ਤੋਂ ਬਿਮਾਰੀਆਂ ਨੂੰ ਜਿਹੜਾ ਆ ਮੁਕਤ ਕਰ ਸਕਦੇ ਹੋ। ਤੇ ਮਹਾਰਾਜ ਜੀ ਦਾ ਜਿਹੜਾ ਆ ਨਾਗ ਦੇਵਤਾ ਜੀ ਦਾ, ਇੱਛਾਧਾਰੀ ਨਾਗਾਂ ਦਾ, ਸ਼ੰਕਰ ਭਗਵਾਨ ਜੀ ਦਾ ਇੱਥੋਂ ਆਸ਼ੀਰਵਾਦ ਲੈ ਕੇ ਆਪਣੇ ਜੀਵਨ ਨੂੰ ਜਿਹੜਾ ਆ ਉਹ ਵਧੀਆ ਸੁੰਦਰ ਬਣਾ ਸਕਦੇ ਹੋ। ਤੇ ਦੋਸਤੋ, ਅਸੀਂ ਤੁਹਾਨੂੰ ਇਸ ਟਾਈਮ ਹਰਦਾਨਾ ਦੇ ਨੇੜੇ ਜਿਹੜਾ ਆ ਉਹ ਦਮੂਹਾਂ ਦੇ ਦਰਸ਼ਨ ਕਰਾਉਣ ਆਏ ਆ। ਬਹੁਤ ਹੀ ਪਵਿੱਤਰ ਅਸਥਾਨ, ਧਾਰਮਿਕ ਅਸਥਾਨ, ਜਿਵੇਂ ਕਿ ਅਸੀਂ ਧਾਰਮਿਕ ਅਸਥਾਨਾਂ ਦੇ ਜਿਹੜੇ ਦਰਸ਼ਨ ਤੁਹਾਨੂੰ ਕਰਵਾਉਂਦੇ ਰਹਿੰਦੇ ਆ ਤੇ ਦਰਸ਼ਨ ਕਰਵਾਉਂਦੇ ਆ। ਤੇ ਪਹਿਲਾਂ ਆਓ ਸਾਡੇ ਨਾਲ ਕਰੋ ਹਰਦਾਨਾ ਦੇ ਵਿੱਚ ਸ਼ੰਕਰ ਭਗਵਾਨ ਜੀ ਦੇ ਮੰਦਿਰ ਦੇ ਦਰਸ਼ਨ, ਤੇ ਫਿਰ ਅਸੀਂ ਨਾਲ ਦੀ ਨਾਲ ਸਾਰੇ ਮੰਦਿਰਾਂ ਦੇ ਜਿਹੜੇ ਇੱਥੇ ਦਰਸ਼ਨ ਕਰਵਾਉਂਦੇ ਆ ਤੇ ਨਾਲ ਦੀ ਨਾਲ ਤੁਹਾਨੂੰ, ਤੇ ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਵੀ ਥੋੜਾ ਅੱਗੇ ਜਾ ਕੇ ਪੂਰਾ ਜਿਹੜਾ ਆ ਦਰਬਾਰ ਦੇ ਜਿਹੜੇ ਆ ਦਰਸ਼ਨ ਕਰਵਾਏ ਜਾਣ। ਤੇ ਜਿਹੜੇ ਦਰਸ਼ਨ ਆ ਉਹ ਅਸੀਂ ਕਰਦੇ ਪਏ ਆ। ਤੁਸੀਂ ਸ਼ਿਵ ਮਹਾਪਿੰਡੀ ਦੇ ਜਿਹੜੇ ਆ ਉਹ ਦਰਸ਼ਨ ਕਰ ਸਕਦੇ ਹੋ। ਸ਼ੰਕਰ ਭਗਵਾਨ ਜੀ ਦੇ ਦਰਸ਼ਨ ਜਿਹੜੇ ਆ ਤੁਸੀਂ ਸਾਡੇ ਨਾਲ ਕਰ ਸਕਦੇ ਹੋ। ਬਹੁਤ ਹੀ ਪਵਿੱਤਰ ਅਸਥਾਨ ਜਿਹੜਾ ਆ, ਇੱਥੇ ਤੁਸੀਂ ਸਾਡੇ ਨਾਲ ਜਿਹੜੇ ਆ ਦਰਸ਼ਨ ਕਰਦੇ ਪਏ ਹੋ ਤੇ ਬਹੁਤ ਹੀ ਖੂਬਸੂਰਤ ਜਿਹੜਾ ਆ ਮੰਦਰ ਉਸ ਸਮੇਂ ਤੋਂ ਲੈ ਕੇ ਤੇ ਹੁਣ ਦੇ ਸਮੇਂ ਤੱਕ ਜਿਹੜਾ ਆ ਕਮੇਟੀ ਨੇ ਬਹੁਤ ਜ਼ਿਆਦਾ ਮਿਹਨਤ ਕਰਕੇ ਜਿਹੜਾ ਆ ਇਸ ਮੰਦਰ ਦੀ ਸਿਰਜਣਾ ਜਿਹੜੀ ਹੈ ਕੀਤੀ। ਖੂਬਸੂਰਤ ਮੰਦਰ ਨੂੰ ਜਿਹੜਾ ਰੂਪ ਦਿੱਤਾ ਹੋਇਆ ਆ। ਸ਼ੰਕਰ ਭਗਵਾਨ ਤੇ ਪਾਰਵਤੀ ਜੀ ਦਾ ਜਿਹੜਾ ਇਹ ਦੇਖਦੇ ਪਏ ਹੋ ਤੁਸੀਂ ਮੂਰਤੀ, ਆਕਰਸ਼ਣ ਜਿਹੜਾ ਆ ਬਹੁਤ ਹੀ ਸੋਹਣਾ, ਨਾਲ ਸ੍ਰੀ ਗਣੇਸ਼ ਜੀ ਦੀ ਵੀ ਜਿਹੜੀ ਹੈ ਮੂਰਤੀ ਸਥਾਪਨਾ ਕੀਤੀ ਹੋਈ ਹੈ ਤੇ ਖੂਬਸੂਰਤ ਮੰਦਰ ਦੇ ਦਰਸ਼ਨ ਜਿਹੜੇ ਨਾਲ ਦੀ ਨਾਲ ਅਸੀਂ ਤੁਹਾਨੂੰ ਕਰਵਾ ਰਹੇ ਹਾਂ। ਜੇਕਰ ਇੱਥੋਂ ਆਪਾਂ ਬਾਹਰ ਵਾਲੇ ਪਾਸੇ ਨੂੰ ਚੱਲਦੇ ਹਾਂ ਤੇ ਸ੍ਰੀ ਹਨੂਮਾਨ ਜੀ ਦੇ ਜਿਹੜੇ ਦਰਸ਼ਨ ਆ ਉਹ ਅਸੀਂ ਤੁਹਾਨੂੰ ਕਰਵਾਉਂਦੇ ਹਾਂ। ਬਹੁਤ ਹੀ ਖੂਬਸੂਰਤ ਜਿਹੜੀ ਹੈ ਉਹ ਮੂਰਤੀ ਜਿਹੜੀ ਹੈ ਸ੍ਰੀ ਹਨੂਮਾਨ ਜੀ ਦੀ ਮੂਰਤੀ ਤੁਸੀਂ ਦੇਖਦੇ ਪਏ ਹੋ, ਦਰਸ਼ਨ ਕਰ ਸਕਦੇ ਹੋ ਤੁਸੀਂ ਸਾਡੇ ਨਾਲ। ਤੇ ਬੜੇ ਹੀ ਵਧੀਆ ਤਰੀਕੇ ਦੇ ਨਾਲ ਸ਼ੀਸ਼ਿਆਂ ਦੇ ਵਿੱਚ ਜਿਹੜੀ ਜੜਤ, ਤਾਂ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਘੱਟਾ ਮਿੱਟੀ ਵੀ ਜਿਹੜਾ ਅੰਦਰ ਨਾ ਜਾ ਸਕੇ। ਖੂਬਸੂਰਤ ਜਿਹੜੀਆਂ ਤਸਵੀਰਾਂ ਤੁਸੀਂ ਦੇਖਦੇ ਪਏ ਹੋ ਹਰਦਾਨਾ ਦੇ ਵਿੱਚੋਂ ਜਿਹੜਾ ਆ ਇਸ ਟਾਈਮ ਜਿਹੜੇ ਅਸੀਂ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ ਤੇ ਖੂਬਸੂਰਤ ਜਿਹੜੀਆਂ ਤਸਵੀਰਾਂ ਨੇ ਉਹਨਾਂ ਦੇ ਵਿੱਚ ਤੁਸੀਂ ਦੇਖਦੇ ਪਏ ਹੋ ਇਸ ਟਾਈਮ ਸ੍ਰੀ ਰਾਮ ਮੰਦਿਰ, ਕਿਉਂਕਿ ਸ੍ਰੀ ਰਾਮ ਮੰਦਿਰ ਹਰ ਮੰਦਿਰ ਦੇ ਵਿੱਚ ਜਿਹੜਾ ਆ ਹੋਣਾ ਚਾਹੀਦਾ। ਸਨਾਤਨ ਨੂੰ ਉੱਪਰ ਚੁੱਕਣਾ ਆ ਤੇ ਸ੍ਰੀ ਰਾਮ ਜੀ ਦੇ ਨਾਂ ਦੇ ਨਾਲ ਹੀ ਚੁੱਕਣਾ ਬਣਦਾ ਆ। ਕਹਿੰਦੇ ਨੇ ਰਾਮ ਨਾਲੋਂ ਵੱਡਾ ਰਾਮ ਦਾ ਨਾਮ ਜਿਹੜਾ ਤੁਹਾਨੂੰ ਹਮੇਸ਼ਾ ਹੀ ਜਿਹੜਾ ਆ ਪਾਰ ਲਗਾ ਦਿੰਦਾ ਆ। ਤੇ ਜੇਕਰ ਤੁਸੀਂ ਰਾਮ ਨਾਮ ਜਪਦੇ ਹੋ ਤੇ ਹਰ ਬੇੜਾ ਜਿਹੜਾ ਆ ਉਹ ਤੁਹਾਡਾ ਪਾਰ ਲੱਗਦਾ, ਚਾਹੇ ਉਹ ਦੁਨਿਆਵੀ ਬੇੜਾ ਹੋਵੇ, ਚਾਹੇ ਤੁਹਾਡਾ ਉਹ ਸੰਸਾਰ ਦੇ ਉੱਤੋਂ ਜਾ ਕੇ ਬੇੜਾ ਹੋਵੇ, ਉਹ ਤੁਹਾਡੇ ਪੂਰੇ। ਸ੍ਰੀ ਕ੍ਰਿਸ਼ਨ ਜੀ ਦੇ ਵੀ ਦਰਸ਼ਨ ਤੁਸੀਂ ਕਰ ਸਕਦੇ ਹੋ। ਨਾਲ ਦੀ ਨਾਲ ਇੱਥੇ ਆਚਾਰਿਆ ਜਿਹੜੇ ਸਮੇਂ-ਸਮੇਂ ਸਿਰ ਜਿਨ੍ਹਾਂ ਨੇ ਇੱਥੇ ਸੇਵਾ ਕੀਤੀ ਉਹਨਾਂ ਦੇ ਵੀ ਜਿਹੜੇ ਨੇ ਇੱਥੇ ਤੁਸੀਂ ਦੇਖਦੇ ਪਏ ਹੋ ਦਰਬਾਰ ਦੇ ਵਿੱਚ ਜਿਹੜੀਆਂ ਉਹਨਾਂ ਦਾ ਵੀ ਮੰਦਰ ਬਣਿਆ। ਸਾਡੇ ਲੱਡੂ ਗੋਪਾਲ ਜੀ ਦੀ ਵੀ ਬਹੁਤ ਹੀ ਖੂਬਸੂਰਤ ਜਿਹੜੀ ਹੈ ਇੱਥੇ ਦੇਖਣ ਨੂੰ ਮਿਲਦੀ ਹੈ ਮੂਰਤ ਤੇ ਬਹੁਤ ਹੀ ਖੂਬਸੂਰਤ ਜਿਹੜੀ ਹੈ ਮੰਦਰ ਦੀ ਜਿਹੜੀ ਸਿਰਜਣਾ ਕੀਤੀ ਹੋਈ ਹੈ। ਬਹੁਤ ਜ਼ਿਆਦਾ ਡਿਵੈਲਪ ਤੁਸੀਂ ਦੇਖਦੇ ਪਏ ਹੋ ਵੀ ਮੰਦਰ ਦੇ ਵਿੱਚ ਜਿਹੜਾ ਆ ਟੈਲ ਪੱਥਰ ਲਾ ਕੇ ਜਿਹੜਾ ਆ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਆਰਤੀ ਦੇ ਲਈ ਤੁਸੀਂ ਦੇਖਦੇ ਪਏ ਹੋ ਕਿ ਜਿਹੜੀ ਇਲੈਕਟ੍ਰੋਨਿਕ ਜਿਹੜੀਆਂ ਨੇ ਘੰਟੀਆਂ ਨੇ ਜਿਹੜੀਆਂ ਉਹ ਵੀ ਲੱਗੀਆਂ ਹੋਈਆਂ ਨੇ। ਤੇ ਇੱਧਰ ਜਿਹੜਾ ਆ ਉਹ ਵੀ ਅਸੀਂ ਤੁਹਾਨੂੰ ਜਿਹੜੇ ਆ ਦਰਸ਼ਨ ਕਰਵਾਉਂਦੇ ਆ ਤੇ ਦਰਸ਼ਨਾਂ ਦੇ ਨਾਲ ਨਾਲ ਅਸੀਂ ਨਾਲ ਹੀ ਤੁਹਾਨੂੰ ਜਿਹੜਾ ਆ ਉਹ ਦੱਸਦੇ ਆ ਵੀ ਪਹਿਲਾਂ ਜਿਹੜਾ ਆ ਤੁਸੀਂ ਦੇਖਦੇ ਪਏ ਹੋ ਵੀ ਨਵਰਾਤਰਿਆਂ ਦੇ ਉੱਤੇ ਸਾਨੂੰ ਜਿਹੜਾ ਆ ਜ਼ਿਆਦਾਤਰ ਮਹਾਮਾਈ ਦੇ ਜਿਹੜੇ ਨੌ ਰੂਪਾਂ ਦੇ ਜਿਹੜੇ ਦਰਸ਼ਨਾਂ ਵਾਸਤੇ ਕਿਹਾ ਜਾਂਦਾ ਆ, ਮਹਾਮਾਈ ਦੇ ਜਿਹੜੇ ਨੌ ਰੂਪ ਆ ਉਹ ਦੱਸੇ ਜਾਂਦੇ ਆ। ਉਹ ਨੌ ਰੂਪਾਂ ਦੀ ਜਿਹੜੀ ਇੱਥੇ ਅਸੀਂ ਤੁਹਾਨੂੰ ਦਿਖਾਉਂਦੇ ਆ। ਪਹਿਲਾਂ ਮਾਤਾ ਜਿਹੜੀ ਹੈ ਸ਼ੈਲ ਪੁੱਤਰੀ ਜੀ, ਤੁਸੀਂ ਦੇਖਦੇ ਪਏ ਹੋ। ਪਹਿਲਾ ਨਵਰਾਤਰਾ ਜਿਨ੍ਹਾਂ ਦੇ ਨਾਂ ਦਾ ਆਉਂਦਾ ਆ ਮਾਂ ਸ਼ੈਲ ਪੁੱਤਰੀ ਜੀ। ਦੂਸਰਾ ਨਵਰਾਤਰੇ ਦੇ ਵਿੱਚ ਜਿਹੜਾ ਆ ਮਾਂ ਬ੍ਰਹਮਚਾਰਨੀ ਜੀ, ਉਹਨਾਂ ਦੇ ਦਰਸ਼ਨ ਕਰ ਸਕਦੇ ਹੋ। ਤੀਸਰਾ ਨਵਰਾਤਰਾ ਜਿਹੜਾ ਆ ਮਾਂ ਚੰਦਰਘੰਟਾ ਜੀ, ਉਹਨਾਂ ਦਾ ਵੀ ਜਿਹੜਾ ਇੱਥੇ ਬਹੁਤ ਹੀ ਖੂਬਸੂਰਤ ਮੂਰਤ ਲਗਾ ਕੇ ਜਿਹੜਾ ਬਣਾਇਆ ਹੋਇਆ ਆ। ਤੇ ਚੌਥਾ ਨਵਰਾਤਰਾ ਜਿਹੜਾ ਹੈ ਮਾਂ ਕੁਸਮਾਂਡਾ ਜੀ। ਪੰਜਵਾਂ ਨਵਰਾਤਰਾ ਜਿਹੜਾ ਆ ਉਹ ਮਾਂ ਸਕੰਦ ਮਾਤਾ ਜੀ, ਤੁਸੀਂ ਦੇਖਦੇ ਪਏ ਹੋ, ਉਹਨਾਂ ਦੀ ਵੀ ਮੂਰਤ ਲਗਾਈ ਹੋਈ ਹੈ। ਛੇਵਾਂ ਨਵਰਾਤਰਾ ਜਦੋਂ ਅਸੀਂ ਕਰਦੇ ਹਾਂ ਤੇ ਉਹ ਮਾਂ ਕਾਤਿਆਨੀ ਜੀ ਜਿਹੜਾ ਆ ਉਹਨਾਂ ਦੇ ਦਰਸ਼ਨ ਤੁਸੀਂ ਕਰ ਸਕਦੇ ਹੋ, ਬਹੁਤ ਹੀ ਖੂਬਸੂਰਤ ਦਰਸ਼ਨ ਮਹਾਮਾਈ ਦੇ। ਤੇ ਸੱਤਵਾਂ ਨਵਰਾਤਰਾ ਜਿਹੜਾ ਆ ਮਾਂ ਕਾਲ ਰਾਤਰੀ ਜੀ, ਉਹਨਾਂ ਦੇ ਵੀ ਦਰਸ਼ਨ ਮੈਂ ਤੁਹਾਨੂੰ ਕਰਾਉਣੇ ਚਾਹਾਂਗਾ ਕਿ ਬਹੁਤ ਹੀ ਖੂਬਸੂਰਤ ਜਿਹੜੀਆਂ ਨੇ ਇੱਥੇ ਮੂਰਤੀ ਸਥਾਪਨਾ ਕੀਤੀ ਗਈ ਹੈ। ਅੱਠਵਾਂ ਨਵਰਾਤਰਾ ਜਿਹੜਾ ਆ ਮਾਂ ਮਹਾਗੌਰੀ ਜੀ, ਮਹਾਗੌਰੀ ਜੀ ਦੇ ਵੀ ਤੁਸੀਂ ਦਰਸ਼ਨ ਇੱਥੇ ਸਾਡੇ ਨਾਲ ਕਰਦੇ ਪਏ ਹੋ। ਤੇ ਨੌਵਾਂ ਜਿਹੜਾ ਆ ਮਾਂ ਸਿੱਧਦਾਤਰੀ ਜੀ, ਜਿਹੜੀ ਕਿ ਸਾਰੀਆਂ ਸਿੱਧੀਆਂ ਨੂੰ ਪ੍ਰਵਾਨ ਕਰਦੀ ਏ, ਸਿੱਧੀਆਂ ਦਾ ਜਿਹੜਾ ਵਰਦਾਨ ਦਿੱਤਾ ਜਾਂਦਾ ਆ ਮਾਂ ਸਿੱਧਦਾਤਰੀ ਜੀ। ਬਹੁਤ ਹੀ ਖੂਬਸੂਰਤ ਮੰਦਿਰ, ਕਿਉਂਕਿ ਬੜੇ ਮੰਦਿਰਾਂ ਦੇ ਦਰਸ਼ਨ ਕੀਤੇ ਨੇ ਤੁਸੀਂ ਸਾਡੇ ਨਾਲ, ਬਹੁਤ ਥਾਵਾਂ ਤੇ ਜਾ ਕੇ ਅਸੀਂ ਤੁਹਾਨੂੰ ਦਰਸ਼ਨ ਕਰਵਾਏ ਨੇ, ਪਰ ਇਦਾਂ ਦਾ ਭਵਯ ਨਜ਼ਾਰਾ ਜਿਹੜਾ ਆ ਉਹ ਸ਼ਾਇਦ ਹੀ ਕਿਤੇ ਦੇਖਣ ਨੂੰ ਮਿਲਿਆ ਹੋਵੇ, ਕਿਉਂਕਿ ਇੱਥੇ ਸਭ ਤੋਂ ਜਿਹੜਾ ਖਿੱਚ ਦਾ ਕੇਂਦਰ ਸਾਡੇ ਵਾਸਤੇ ਜਾਂ ਤੁਹਾਡੇ ਵਾਸਤੇ ਬਣੇਗਾ ਉਹ ਇਹੀ ਏ ਕਿ ਨੌ ਨਵਰਾਤਿਆਂ ਦੇ ਨਾਲ ਜੁੜੀ ਹੋਈ ਦੇਵੀਆਂ ਦੇ ਜੁੜੀ ਹੋਈ ਮਾਤਾਵਾਂ ਦੇ ਜਿਹੜੇ ਆ ਉਹ ਤੁਹਾਨੂੰ ਦਰਸ਼ਨ ਦਿਦਾਰੇ ਹੁੰਦੇ ਨੇ। ਪੂਰੀਆਂ ਨੌ ਮੂਰਤੀਆਂ ਦੀ ਜਿਹੜੀ ਇੱਥੇ ਸਥਾਪਨਾ ਕੀਤੀ ਹੋਈ ਏ ਤਾਂ ਕਿ ਤੁਸੀਂ ਦਰਸ਼ਨ ਕਰਕੇ ਸੋ ਆਪਣੇ ਆਪ ਨੂੰ ਸ਼ੁੱਧ ਕਰ ਸਕੋ, ਆਪਣੇ ਆਪ ਨੂੰ ਨਿਹਾਲ ਕਰ ਸਕੋ। ਤੇ ਦੋਸਤੋ, ਲਗਾਤਾਰ ਜਿੱਦਾਂ ਕਿ ਅਸੀਂ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ ਤੇ ਇਸ ਟਾਈਮ ਜਿਹੜਾ ਅਸੀਂ ਜਿਹੜਾ ਪਵਿੱਤਰ ਅਖੰਡ ਧੂਣਾ ਜਿਹੜਾ ਆ ਉਹ ਇੱਥੇ ਆ, ਕਿਉਂਕਿ ਕਿਹਾ ਜਾਂਦਾ ਹੈ ਕਿ ਸ਼ੰਕਰ ਭਗਵਾਨ ਜੀ ਦੇ ਧਰਤੀ ਦੇ ਉੱਤੇ ਜਿੰਨੇ ਵੀ ਰੂਪ ਆਏ ਨੇ, ਚਾਹੇ ਬਾਬਾ ਬਾਲਕ ਨਾਥ ਜੀ, ਚਾਹੇ ਬਾਬਾ ਸ੍ਰੀ ਚੰਦ ਜੀ, ਚਾਹੇ ਕਿਸੇ ਵੀ ਰੂਪ ਦੇ ਵਿੱਚ ਜੇ ਇੱਥੇ ਆਏ ਨੇ ਸ਼ੰਕਰ ਭਗਵਾਨ ਜੀ, ਜਾਂ ਫਿਰ ਕਿਸੇ ਇੱਛਾਧਾਰੀ ਨਾਗ ਦੇ ਰੂਪ ਦੇ ਵਿੱਚ ਵੀ ਉਹਨਾਂ ਨੇ ਸ਼ਿਰਕਤ ਕੀਤੀ ਹੈ, ਤੇ ਉੱਥੇ ਉੱਥੇ ਹੀ ਜਿਹੜੇ ਨੇ ਧੂਣਿਆਂ ਦਾ ਜਿਹੜਾ ਆ ਉਹ ਯੋਗਦਾਨ ਜ਼ਰੂਰ ਆ, ਕਿਉਂਕਿ ਧੂਣਾ ਹੈ ਤੇ ਚਮਤਕਾਰ ਹੈ, ਕਿਉਂਕਿ ਜਿੱਥੇ ਜਿੱਥੇ ਵੀ ਭਗਵਾਨ ਦੇ ਧੂਣੇ ਨਜ਼ਰ ਆਉਂਦੇ ਨੇ ਉੱਥੇ ਕਿਸੇ ਨਾ ਕਿਸੇ ਤਰ੍ਹਾਂ ਦਾ ਕੋਈ ਨਾ ਕੋਈ ਚਮਤਕਾਰ ਹੋਇਆ ਹੁੰਦਾ, ਜਾਂ ਲਗਾਤਾਰ ਜਿਹੜੇ ਆ ਸਮੇਂ-ਸਮੇਂ ਸਿਰ ਆਪਣੇ ਆਪਣੇ ਟਾਈਮ ਦੇ ਨਾਲ ਜਿਹੜੇ ਨੇ ਵੱਖ-ਵੱਖ ਤਰ੍ਹਾਂ ਦੇ ਜਿਹੜੇ ਚਮਤਕਾਰ ਜਿਹੜੇ ਹੁੰਦੇ ਰਹਿੰਦੇ ਨੇ। ਲਾੜ ਤਾਂ ਦੋਸਤੋ, ਅਸੀਂ ਤੁਹਾਨੂੰ ਜਿਹੜਾ ਆ ਇਸ ਮੰਦਿਰ ਦੇ ਵਿੱਚ ਬਹੁਤ ਹੀ ਪਵਿੱਤਰ ਅਸਥਾਨਾਂ ਦੇ ਦਰਸ਼ਨ ਕਰਾਉਂਦੇ ਹੋਏ ਇਸ ਮੰਦਿਰ ਦੇ ਵਿੱਚ ਨਵਗ੍ਰਹਿ ਮੰਦਿਰ ਦੇ ਵੀ ਦਰਸ਼ਨ ਕਰਾ ਰਿਹਾ, ਵੱਖ-ਵੱਖ ਦੇਵਤਿਆਂ ਦੀ ਤੁਹਾਨੂੰ ਜਿਹੜੇ ਆ ਦਰਸ਼ਨ ਕਰਾ ਰਹੇ, ਜਿਹਦੇ ਚ ਨੌ ਗ੍ਰਹਿਵਾਂ ਦੇ ਦੇਵਤਿਆਂ ਦੇ ਵੀ ਦਰਸ਼ਨ ਤੁਸੀਂ ਕਰਦੇ ਪਏ ਹੋ। ਤੇ ਇਸ ਤੋਂ ਉਪਰੰਤ ਅਸੀਂ ਸ਼ਨੀ ਦੇਵ ਮੰਦਿਰ ਦੇ ਵੀ ਤੁਹਾਨੂੰ ਜਿਹੜੇ ਆ ਉਹ ਦਰਸ਼ਨ ਕਰਵਾ ਰਹੇ ਆ। ਤੇ ਪਰਮਾਤਮਾ ਕਰੇ ਕਿ ਤੁਹਾਡੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਖੁਸ਼ਹਾਲੀਆਂ ਆ ਜਾਣ। ਤੁਹਾਨੂੰ ਇਹ ਸਾਡਾ ਸਾਰਾ ਵੀਡੀਓ ਕਿਵੇਂ ਦਾ ਲੱਗਾ, ਇਨਫੋਰਮੇਸ਼ਨ ਕਿਵੇਂ ਦੀ ਲੱਗੀ, ਮੰਦਰ ਦੇ ਦਰਸ਼ਨ ਕਿਵੇਂ ਦੇ ਲੱਗੇ ਤੇ ਮੰਦਰ ਕਿਵੇਂ ਦਾ ਲੱਗਾ, ਇਹਦੇ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਤੁਹਾਨੂੰ ਵੀ ਕਿਸੇ ਤਰ੍ਹਾਂ ਦੀ ਇਹ ਪ੍ਰੋਬਲਮ ਹੈ ਜਿਹੜੀ ਕਿ ਅਸੀਂ ਸ਼ੁਰੂ ਦੇ ਵਿੱਚੋਂ ਦੱਸੀਆਂ, ਉਹਦੇ ਵਾਸਤੇ ਤੁਸੀਂ ਦਰਬਾਰ ਤੇ ਜਾ ਕੇ ਇਸ਼ਨਾਨ ਕਰ ਸਕਦੇ ਹੋ ਤੇ ਆਪਣੇ ਦੁੱਖਾਂ ਤੋਂ ਨਿਜਾਤ ਪਾ ਸਕਦੇ ਹੋ। ਬਣੇ ਰਹੋ ਇਸੇ ਤਰ੍ਹਾਂ DPC Punjabi ਤੇ। ਧੰਨਵਾਦ।